ਗੰਦਾ ਨਾਲਾ ਬਣਿਆ ਦੋ ਸਾਲ ਦੇ ਬੱਚੇ ਲਈ ਕਾਲ, ਐਨਡੀਆਰਐਫ ਤੇ ਪ੍ਰਸ਼ਾਸਨ ਦੀ ਵੱਡੀ ਅਸਫਲਤਾ। ਆਜ਼ਾਦੀ ਦੇ ਪਚੱਤਰ ਸਾਲ ਤੇ ਦੇਖ ਲਓ ਦੇਸ਼ ਦਾ ਹਾਲ, ਅਜੇ ਤੱਕ ਗਲੀਆਂ ਨਾਲੀਆਂ ਹੀ ਨਹੀਂ ਸਵਾਰ ਸਕੇ। ਫਤਿਹਵੀਰ, ਰਿਤਿਕ ਤੇ ਅਭਿਲਾਸ਼ ਉਹ ਬੱਚੇ ਨੇ ਜੋ ਹੱਸਦੇ ਖੇਡਦੇ ਲਾਸ਼ ਬਣ ਗਏ। ਉਹ ਬੱਚੇ ਜਿਨ੍ਹਾਂ ਨੂੰ ਉਹਨਾਂ ਦੇ ਪਰਿਵਾਰਾਂ ਦੀ ਗਲਤੀ ਲੈ ਬੈਠੀ, ਪਰ ਪ੍ਰਸ਼ਾਸਨ ਵੀ ਇਹਨਾਂ ਬੱਚਿਆਂ ਦੀ ਮੌਤ ਲਈ ਓਨਾ ਹੀ ਜ਼ਿੰਮੇਵਾਰ ਹੈ। ਅਸੀਂ ਅੱਜ ਤੱਕ ਮੌਤ ਦੇ ਬੋਰ ਨਾ ਬੰਦ ਕਰਵਾ ਸਕੇ ਤੇ ਨਾ ਹੀ ਅਜਿਹੇ ਗੰਦੇ ਨਾਲਿਆਂ ਦੀ ਸਫਾਈ ਕਰਵਾ ਸਕੇ, ਜਿਨ੍ਹਾਂ ਵਿੱਚ ਪਤਾ ਨਹੀਂ ਕਿੰਨੀਆਂ ਜ਼ਿੰਦਗੀਆਂ ਦਫਨ ਹੋ ਗਈਆਂ ਨੇ। ਇਹ ਮੌਤ ਉਹ ਹੈ ਜੋ ਸਾਫ਼ ਦਿਖਾਈ ਦੇ ਰਹੀ ਹੈ, ਪਰ ਇਸ ਗੰਦੇ ਨਾਲੇ ਦੀ ਬਲੀ ਕਿੰਨੇ ਕੁ ਲੋਕ ਚੜ੍ਹ ਚੁੱਕੇ ਨੇ, ਇਸ ਦਾ ਹਿਸਾਬ ਸ਼ਾਇਦ ਨਹੀਂ ਹੋਵੇਗਾ। ਖੈਰ, ਨੌ ਅਗਸਤ ਨੂੰ ਕਪੂਰਥਲਾ ਦੇ ਗੋਇੰਦਵਾਲ ਰੋਡ ਤੇ ਬਣੇ ਗੰਦੇ ਨਾਲੇ ਦੇ ਵਿੱਚ ਡਿੱਗੇ ਅਭਿਲਾਸ਼ ਦੀ ਲਾਸ਼ ਮਿਲ ਚੁੱਕੀ ਹੈ। ਬੱਚੇ ਦੀ ਲਾਸ਼ ਘਟਨਾ ਸਥਾਨ ਤੋਂ ਇੱਕ ਕਿਲੋਮੀਟਰ ਦੂਰ ਨਾਲੇ ਦੇ ਰਸਤੇ ਦੇ ਵਿੱਚੋਂ ਦੀ ਲੱਭੀ ਹੈ। ਹੈਰਾਨੀ ਦੀ ਗੱਲ ਇਹ ਹੈ ਕਿ ਇਸ ਬੱਚੇ ਨੂੰ ਲੱਭਣ ਦੇ ਲਈ ਇੱਕ ਵੱਡਾ ਰੈਸਕਿਊ ਆਪਰੇਸ਼ਨ ਚਲਾਇਆ ਗਿਆ ਸੀ। ਐਨਡੀਆਰਐਫ ਦੀ ਟੀਮ ਮੌਕੇ ਤੇ ਪਹੁੰਚੀ ਸੀ। ਚਾਰ ਦਿਨਾਂ ਤੱਕ ਬੱਚੇ ਦੀ ਲਾਸ਼ ਲੱਭਣ ਲਈ ਐਨਡੀਆਰਐਫ ਦੀ ਟੀਮ ਨੇ ਦਿਨ ਰਾਤ ਇੱਕ ਕੀਤਾ। ਕਈ ਫੁੱਟ ਤੱਕ ਨਾਲੇ ਦੀ ਖੁਦਾਈ ਵੀ ਕੀਤੀ ਗਈ, ਪਰ ਬੱਚਾ ਨਹੀਂ ਲੱਭ ਪਾਏ। ਹਾਰ ਕੇ ਐਨਡੀਆਰਐਫ ਦੀ ਟੀਮ ਨੇ ਵੀ ਹੱਥ ਖੜੇ ਕਰ ਦਿੱਤੇ। ਇਸ ਰੈਸਕਿਊ ਆਪਰੇਸ਼ਨ ਨੂੰ ਬੰਦ ਕੀਤੇ ਜਾਣ ਤੋਂ ਬਾਅਦ ਬੱਚਾ ਮਹਿਜ਼ ਇੱਕ ਕਿਲੋਮੀਟਰ ਦੀ ਦੂਰੀ ਤੋਂ ਹੀ ਲੱਭ ਜਾਂਦਾ ਹੈ।
ਬੱਚਾ ਨੌ ਤਰੀਕ ਨੂੰ ਗੁੰਮ ਹੋਇਆ ਸੀਗਾ। ਫੱਤੂ ਢੀਂਗਾ ਰੋਡ ਤੇ ਪ੍ਰਵਾਸੀ ਪਰਿਵਾਰ ਰਹਿ ਰਹੇ ਨੇ। ਉੱਥੋਂ ਸਲਿੱਪ ਕਰਕੇ, ਬਾਰਿਸ਼ ਦਾ ਮੌਸਮ ਸੀਗਾ, ਸਲਿੱਪ ਕਰਕੇ ਪਾਣੀ ਦੇ ਨਾਲ ਵਹਿ ਗਿਆ ਸੀਗਾ। ਤੇ ਪ੍ਰਸ਼ਾਸਨ ਵੱਲੋਂ, ਡੀਸੀ ਸਾਹਿਬ ਵੱਲੋਂ, ਐਸਐਸਪੀ ਸਾਹਿਬ ਵੱਲੋਂ ਐਨਡੀਐਫ ਟੀਮਾਂ ਜਿਹੜੀਆਂ ਚੰਡੀਗੜ੍ਹ ਤੋਂ ਵੀ ਬੁਲਾਈਆਂ ਸੀਗੀਆਂ, ਅਸੀਂ ਵੀ ਲੱਗੇ ਹੋਏ ਸੀ ਸਾਰੇ ਨਾਲ, ਲੇਕਿਨ ਉਸ ਦਿਨ ਇਹ ਬੱਚਾ ਕਿਤੇ ਨਾ ਕਿਤੇ ਥੱਲੇ ਲੁਕਿਆ ਰਿਹਾ। ਅੱਜ ਫਿਰ ਬਾਰਿਸ਼ ਦਾ ਮੌਸਮ ਸੀ, ਥੋੜ੍ਹੀ ਬੋਡੀ ਇਹਦੀ ਬਾਹਰ ਅੱਜ ਆਈ ਹੈ ਤੇ ਸਾਨੂੰ ਕਰੀਬ ਬਾਰਾਂ ਕੁ ਦੇ ਵਜੇ ਵਜੇ ਦੇ ਲਾਗੇ ਪਤਾ ਲੱਗਾ ਤੇ ਬੋਡੀ ਇਹਦੀ ਲੈ ਕੇ ਅਸੀਂ ਸਿਵਲ ਹਸਪਤਾਲ ਪੋਸਟਮਾਸਟਰ ਨੇ ਲੈ ਆਂਦੀ ਆ ਔਰ ਉਹਦੇ ਪਰਿਵਾਰ ਨੇ, ਇਹ ਸਰਜੀਤ ਮੁਖੀਆ ਇਹਨਾਂ ਦੇ ਡੈਡੀ ਦਾ ਨਾਂ ਆ, ਮਨੀਸ਼ਾ ਇਹਦੀ ਮਦਰ ਦਾ ਨਾਂ ਆ, ਉਹਨਾਂ ਨੇ ਬੋਡੀ ਨੂੰ ਪਛਾਣ ਲਿਆ। ਹੁਣ ਆਫਟਰ ਪੋਸਟਮਾਰਟਮ ਇੱਕ ਸੌ ਚੁਹੱਤਰ ਦੀ ਕਾਰਵਾਈ ਕਰਾਂਗੇ ਤੇ ਪਰਿਵਾਰ ਦੇ ਨਾਲ ਅਸੀਂ ਮਿਲੇ ਹਾਂ ਤੇ ਇੱਥੇ ਹੁਣ ਮੈਡੀਕਲ ਤੋਂ ਬਾਅਦ ਉਹਨਾਂ ਨੂੰ ਬੋਡੀ ਸੌਂਪ ਦਿੱਤੀ ਜਾਊਗੀ। ਕਾਫੀ ਐਂਗਲਾਂ 'ਤੇ ਅਸੀਂ ਸਰ ਸਰਚ ਕੀਤੀ ਸੀ, ਇਹ ਸਰਚ ਵੀ ਕੀਤੀ ਕਿ ਬੱਚਾ ਲੈ ਕੇ ਨਾ ਗਿਆ ਹੋਵੇ, ਲੇਕਿਨ ਜੋ ਅਸੀਂ ਫਾਈਨਲ ਕੀਤਾ ਸੀਗਾ ਉਹ ਇਹੀ ਸੀਗਾ ਬੱਚਾ ਪਾਣੀ ਵਿੱਚ ਹੀ ਰੁੜਿਆ ਹੈ ਔਰ ਸੀਸੀਟੀ ਕੈਮਰੇ ਹੋਰ ਅਸੀਂ ਸਾਰੀਆਂ ਚੀਜ਼ਾਂ ਨੂੰ ਨੋਟ ਕਰਕੇ ਤੇ ਸੋ ਉਹੀ ਜੋ ਅਸੀਂ ਸਾਡੇ ਮਨ 'ਚ ਸੀਗਾ ਜਾਂ ਸਾਡੀ ਤਫਤੀਸ਼ ਦੇ ਵਿੱਚ ਸੀਗਾ, ਉਹੀ ਅੱਜ ਉਹਦੇ ਮੁਤਾਬਕ ਹੀ ਇਹਦੀ ਬੋਡੀ ਸਾਨੂੰ ਮਿਲੀ ਹੈ।
ਬੱਚੇ ਦੀ ਮੌਤ ਦਾ ਪਤਾ ਲੱਗਦੇ ਹੀ ਉਸ ਦੀ ਮਾਂ ਬੇਸੁੱਧ ਹੋ ਗਈ। ਬੱਚੇ ਦੀ ਲਾਸ਼ ਜਿਸ ਹਾਲਾਤ ਵਿੱਚ ਮਿਲੀ ਹੈ, ਉਸ ਨੂੰ ਵੇਖ ਕੇ ਕਿਸੇ ਦੀ ਵੀ ਰੂਹ ਕੁਰਲਾ ਉੱਠੇਗੀ। ਲਾਸ਼ ਪੂਰੀ ਤਰੀਕੇ ਨਾਲ ਗਲ ਸੜ ਚੁੱਕੀ ਹੈ, ਜਿਸ ਦੇ ਵਿੱਚ ਕੀੜੇ ਵੀ ਪੈ ਚੁੱਕੇ ਨੇ। ਅੰਤ ਫੁੱਲ ਕੇ ਆਪਣੀ ਆਪ ਲਾਸ਼ ਪਾਣੀ ਚੋਂ ਬਾਹਰ ਆ ਗਈ ਹੈ।
ਪ੍ਰਸ਼ਾਸਨ ਨੇ ਬੱਚੇ ਦੀ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ, ਪਰ ਇੱਥੇ ਵੱਡਾ ਸਵਾਲ ਇਹ ਖੜਾ ਹੁੰਦਾ ਕਿ ਕਦੋਂ ਤੱਕ ਗਰੀਬਾਂ ਦੇ ਬੱਚੇ ਮਾੜੇ ਸਿਸਟਮ ਦੀ ਭੇਟ ਚੜ੍ਹਦੇ ਰਹਿਣਗੇ? ਮਾਂ-ਬਾਪ ਦੀ ਗਲਤੀ ਹੈ ਕਿ ਇੰਨੇ ਛੋਟੇ ਬੱਚੇ ਦਾ ਖਿਆਲ ਉਹਨਾਂ ਨੇ ਕਿਉਂ ਨਹੀਂ ਰੱਖਿਆ? ਪਰ ਵੱਡਾ ਸਵਾਲ ਹੈ ਪ੍ਰਸ਼ਾਸਨ ਤੇ ਐਨਡੀਆਰਐਫ ਦੀ ਟੀਮ ਤੇ। ਐਨਡੀਆਰਐਫ ਵਰਗੀ ਟੀਮ ਜੋ ਅਜਿਹੇ ਆਪਰੇਸ਼ਨ ਦੇ ਲਈ ਮਾਹਰ ਮੰਨੀ ਜਾਂਦੀ ਹੈ, ਉਹ ਰੈਸਕਿਊ ਆਪਰੇਸ਼ਨ ਦੇ ਨਾਮ ਤੇ ਸਿਰਫ ਨਾਲੇ ਨੂੰ ਪੁੱਟ ਕੇ ਬੁੱਤਾ ਸਾਰਦੀ ਰਹੀ, ਜਦੋਂ ਕਿ ਚਾਹੀਦਾ ਸੀ ਕਿ ਇਸ ਦੇ ਨਾਲ ਨਾਲ ਨਾਲੇ ਤੋਂ ਅਗਲਾ ਰਾਹ ਵੀ ਦੇਖਿਆ ਜਾਵੇ ਜਿੱਥੇ ਤੱਕ ਇਹ ਨਾਲਾ ਜਾਂਦਾ ਸੀ। ਜਿਸ ਤਰ੍ਹਾਂ ਦਾ ਆਪਰੇਸ਼ਨ ਐਨਡੀਆਰਐਫ ਦੇ ਵੱਲੋਂ ਚਲਾਇਆ ਗਿਆ, ਉਹ ਬੱਚੇ ਦੀ ਭਾਲ ਲਈ ਕਾਫੀ ਨਹੀਂ ਸੀ। ਦੂਜੇ ਪਾਸੇ ਪ੍ਰਸ਼ਾਸਨ ਤੇ ਸਰਕਾਰ ਦੀ ਗਲਤੀ ਤਾਂ ਹੈ ਹੀ। ਅਸੀਂ ਆਜ਼ਾਦੀ ਦਾ ਪਚੱਤਰਵਾਂ ਸਾਲ ਮਨਾ ਰਹੇ ਹਾਂ, ਪਰ ਅੱਜ ਤੱਕ ਵੀ ਅਸੀਂ ਗਲੀਆਂ, ਨਾਲੀਆਂ ਤੇ ਨਾਲਿਆਂ ਦੇ ਵਿੱਚ ਹੀ ਫਸੇ ਹੋਏ ਹਾਂ। ਅਸੀਂ ਚੰਨ ਤੱਕ ਜਾਣ ਦੀ ਗੱਲ ਕਰਦੇ ਹਾਂ, ਪਰ ਇੱਕ ਬੱਚੇ ਨੂੰ ਬਚਾਉਣ ਲਈ ਸਾਡੇ ਸਾਧਨ ਥੁੜ ਜਾਂਦੇ ਨੇ। ਅਸੀਂ ਬੁਲਟ ਟ੍ਰੇਨ ਦੀਆਂ ਗੱਲਾਂ ਕਰਦੇ ਹਾਂ, ਪਰ ਸਾਡੀ ਸਪੀਡ ਪੱਥਰ ਯੁੱਗ ਦੀ ਸਪੀਡ ਨਾਲੋਂ ਵੀ ਘੱਟ ਹੈ। ਆਖਿਰ ਕਿਸੇ ਦੀ ਜਾਨ ਦੀ ਕੀਮਤ ਅਸੀਂ ਕਦੋਂ ਸਮਝਾਂਗੇ? ਕਦੋਂ ਤੱਕ ਕਦੇ ਬੋਰ ਤੇ ਕਦੇ ਨਾਲਿਆਂ ਤੋਂ ਅਸੀਂ ਆਪਣੇ ਬੱਚਿਆਂ ਦੀਆਂ ਲਾਸ਼ਾਂ ਢੋਂਦੇ ਰਹਾਂਗੇ? ਇਹ ਇੱਕ ਵੱਡਾ ਸਵਾਲੀਆ ਨਿਸ਼ਾਨ ਹੈ। ਕਪੂਰਥਲਾ ਤੋਂ ਗਗਨ ਬਹਿਲ ਦੀ report, live Punjabi T V.
Live Punjabi T V ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi Tv ਨੂੰ I P T V ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ ਚੌਵੀ ਘੰਟੇ ਵੇਖ ਸਕਦੇ ਹੋ।